ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਜੇ? ਤੇ ਅਸੀਂ ਅੱਜ ਲੈ ਕੇ ਆਏ ਆ ਲਵਲੀਨ ਵਾਸਤੇ ਸਵਿਮਿੰਗ ਪੂਲ।
ਲੀਨ ਬਹੁਤ ਜ਼ਿਆਦਾ ਰੋਣ ਡਈ।
ਬੜੇ ਦਿਨਾਂ ਦੀ ਜਿੱਦ ਕਰਨ ਡਈ ਸੀ ਕਿ ਮੈਨੂੰ ਲਿਆ ਕੇ ਦਿਓ। ਤੇ ਪਹਿਲੇ ਹੈਗਾ ਸੀ ਤੇ ਉਹ ਥੋੜਾ ਛੋਟਾ ਹੋ ਗਿਆ ਹੁਣ, ਆਪ ਵੱਡੀ ਹੋ ਗਈ ਆ। ਉਹ ਛੋਟਾ ਟੱਬ ਜਿਹਾ ਟਾਈਪ ਬਣਿਆ ਸੀ ਤੇ ਹੁਣ ਲਿਆ ਕੇ ਦਿੱਤਾ ਆ ਨਵਾਂ। ਤੇ ਉਹ ਗਈ ਆ ਸਕੂਲ ਤੇ ਅਸੀਂ ਉਹਦੇ ਆਉਂਦਿਆਂ ਨੂੰ ਭਰਦੇ ਪਏ ਆ ਇਹਦੇ ਵਿੱਚ ਹਵਾ। ਤੇ ਕਾਫੀ ਵੱਡਾ ਆ ਵੈਸੇ ਨਾ।
ਖੁਸ਼ ਵੇਖੀਂ ਕਿੱਦਾਂ ਹੁੰਦੀ ਆ।
ਬਾਕੀ ਇਹ ਕਿ ਸਾਰਾ ਉਹ ਭਰ ਕੇ ਵਿੱਚ ਹਵਾ, ਫੇਰ ਤੁਹਾਨੂੰ ਦੱਸਦੇ ਆ ਕਿ ਕਿਵੇਂ ਦਾ ਹੁੰਦਾ ਵਾ ਇਹ।
ਚਲਾਓ ਭਲਾ।
ਲਓ ਜੀ, ਇੰਨੀ ਕੁ ਹਵਾ ਦੇ ਵਿੱਚ ਭਰੋ ਗਈ ਆ ਤੇ ਹੁਣ ਉਹ ਜਿਹੜਾ ਵਿੱਚ ਨੀਚੇ ਵਾਲਾ ਆ, ਉਹਦੇ ਵਿੱਚ ਹੁਣ ਲੱਗੇ ਆ ਭਰਨ। ਲੀਨ ਨੇ ਖੁਸ਼ ਹੋ ਜਾਣਾ ਆ ਕੇ, ਮੇਰੀ ਵਿਸ਼ ਪੂਰੀ ਹੋ ਗਈ ਏ। ਬਸ ਸਕੂਲੋਂ ਵੀ ਆਉਣ ਈ ਵਾਲੀ ਆ, ਰਹਿ ਗਿਆ ਮਸਾਂ ਅੱਧਾ ਘੰਟਾ ਰਹਿ ਗਿਆ ਆ। ਫੇਰ ਤੁਹਾਨੂੰ ਦੱਸਦੇ ਆ ਕਿ ਸਕੂਲੋਂ ਆ ਕੇ ਕਿਵੇਂ ਦਾ ਰਿਐਕਸ਼ਨ ਰਹਿੰਦਾ ਉਹਦਾ ਵੇਖ ਕੇ ਸਵਿਮਿੰਗ ਪੂਲ। ਬਸ ਕਰੋ। ਇਹਦੇ ਵਿੱਚ ਕਿੱਥੇ ਭਰਨ ਦੇ ਆ? ਅੱਛਾ, ਅੱਛਾ, ਉਹਦੇ ਵਿੱਚ।
ਇਹ ਉੱਚਾ ਹੋਣ ਵਾਸਤੇ ਆ।
ਮੈਂ ਤਾਂ ਆਇਆ ਨਹੀਂ, ਮੈਂ ਸਾਈਡਾਂ ਤੋਂ ਛੋਟਾ ਛੋਟਾ ਕਿਉਂ ਆ?
ਇਹਦੇ ਵਿੱਚ ਹਮ ਵੀ ਨਹਾਏਂਗੇ। ਬੜੀ ਗਰੁੱਪ ਲਾਏਂਗੇ।
ਬੜੀ ਨੂੰ ਵੀ ਲੈ ਆਇਓ ਤੇ ਉਹਨਾਂ ਕਾ ਨਹਾ ਲਓ ਆ ਕੇ।
ਬੜੀਆ।
ਥੋੜੀ ਢਿੱਲੀ ਢਿੱਲੀ ਨਹੀਂ, ਹੋਰ ਭਰ ਲੈਣੀ ਸੀ।
ਨਹੀਂ, ਬੜੀ ਆ। ਇਹ ਉੱਚਾ ਕਰਨ ਵਾਸਤੇ ਹੀ ਆ।
ਉਹ ਨੀਚੇ ਵਾਲੇ ਵਿੱਚ ਭਰ ਲਓ।
ਇਹ 'ਚ?
ਇਹ 'ਚ ਨਹੀਂ ਹੁੰਦੀ ਹੁਣ।
ਨਹੀਂ, ਨਹੀਂ, ਭਰਾਉਣੀ ਆ, ਉਹ ਵੇਖੋ ਹੈਗਾ। ਉਹ 'ਚ ਵੀ ਭਰ ਦੋ।
ਭਰ ਕੇ ਰੱਖਿਆ ਹੋਇਆ ਮੁੱਕਦਾ ਨਹੀਂ।
ਮਿੰਟ ਤੱਕ।
ਤਾਂਹ ਕਰੋ ਮਾਸਾ ਕੁ, ਤਾਂਹ ਕਰ ਲਓ, ਇੱਧਰ ਨੂੰ ਕਰੋ, ਬੈੱਡ ਵੱਲ ਨੂੰ। ਇੱਧਰ ਨੂੰ ਕਰੋ।
ਬੈੱਡ ਤੇ ਰੱਖਾਂ ਨਹੀਂ ਤੇ?
ਆਹੋ, ਇੱਧਰ ਨੂੰ ਕਰ ਲਓ ਨਾ।
ਹੱਥ ਨਹੀਂ ਆਉਂਦਾ।
ਚੱਲ ਹੁਣ ਭਰੋ।
ਰਾਤ ਨੂੰ ਵੇਖਿਆ ਮੈਂ ਕਿਲੋ ਗੱਦਾ ਸੁੱਟ ਕੇ ਸਵਾਲ ਦੇ ਗਏ।
ਨਾ। ਨਹੀਂ, ਉੱਚਾ ਕਿੰਨਾ ਹੀ ਹੋ ਗਿਆ। ਮੈਂ ਕਿਹਾ ਸ਼ਾਇਦ ਫਿਰ ਆ ਉੱਪਰ ਵਾਲਾ ਹੀ ਇਕੱਲਾ।
ਥੱਲੇ ਚਾਦਰ।
ਨਾ, ਤੁਹਾਨੂੰ ਨਹੀਂ ਪਤਾ ਲੱਗਣ ਡਿਆ।
ਅਸਲ 'ਚ ਨਾ ਸਾਨੂੰ ਪਤਾ ਨਹੀਂ ਵੀ ਇਹ ਪਾਣੀ ਕੱਢਣ ਵਾਲੀ ਤੇ ਇਹ 'ਚ ਵੀ ਹਵਾ ਭਰੀ ਜਾਣੀ, ਥੱਲੇ ਵੇਖਿਆ ਤੇ ਥੱਲੇ ਕੱਖ ਵੀ ਨਹੀਂ।
ਚਲੋ ਰਹਿਣ ਦੇ, ਇੱਥੇ ਤੁਹਾਡਾ ਨਿਕਲੇਗਾ, ਨਵਾ ਲਓ ਇੱਕ ਵਾਰੀ।
ਜੋਬਨ ਨੂੰ ਫੋਟੋ ਪਾਵਾਂ ਇਹਦੀ।
ਵਾਹ, ਉਹਨੂੰ ਮੈਂ ਵੇਖੀ, ਮੈਂ ਕਿਹਾ ਵੇਖਦਾ
ਵਾਓ।
ਇਹ ਆ ਜਾਓ ਨਹਾਈਏ।
ਉਹਨੂੰ ਆ ਨਹਾਉਣਾ ਤੇ ਨਹਾ ਲਾਣ ਕੇ।
ਵਾਓ, ਏਦਾਂ ਡੁੱਬਿਆ ਰਹੇ ਬੰਦਾ।
ਨਹੀਂ, ਉਹ ਬੜਾ ਖੁੱਲਾ ਆ ਨਾ ਵਿੱਚੋਂ।
ਪੂਰਾ ਆਉਣ ਡਿਆ ਮੈਂ ਵਿੱਚ ਵੀ। ਹੈਂ, ਲੈ।
ਉਹਨੂੰ ਪੂਰਾ ਭਰ ਕੇ ਨਹੀਂ ਦੇਣਾ, ਥੋੜਾ ਪਾਣੀ ਪਾ ਕੇ ਦੇਣਾ ਲੀਨ ਨੂੰ।
ਇੰਨਾ ਇੰਨਾ।
ਹਾਂ, ਬਸ ਆ ਇੱਕੋ ਹੀ ਆ ਵਾਲੀ ਆ ਲੇਅਰ ਜੀ।
ਵਿੱਚ ਇਹਨੇ ਗੋਤੇ ਖਾਂਦੀ ਰਹੀ।
ਵਾਕਿਆ ਗੱਦਾ ਸੁੱਟਿਆ ਹੋਇਆ ਤੇ ਏਸੀ ਵਾਲੇ ਅੰਦਰ ਰੱਖ ਲਏ ਕਿ ਨਹੀਂ?
ਨਿਆਣੇ ਦੇ ਖੇਡਣ ਵਾਸਤੇ ਵੈਸੇ ਠੀਕ ਹੋਏ ਤਾਂ ਨਿੱਕੇ ਜਿਹੇ ਨਿਆਣਾ ਖੇਡਣਾ ਹੋਵੇ ਨਾ, ਵਿੱਚ ਵਾੜ ਛੱਡੇ ਨਾ ਕੋਈ।
ਜੋਬਨ ਹੋਣਾ ਦਾ ਸਰਵਿਸ ਸਟੇਸ਼ਨ ਤੋਂ ਤੇ ਵਿੱਚੋਂ ਰਹਿ ਗਈ ਆ ਜੀ ਸਾਫ਼ ਕਰਨ ਵਾਲੀ, ਤੇ ਮੈਂ ਮਾੜੀ ਜੀ ਕਰ ਦਿੰਨੇ ਆ, ਤੇ ਪੈਸੇ ਹਜੇ ਦੇਣ ਵਾਲੇ ਆ।
ਹਾਂਜੀ, ਕੋਈ ਨੀ, ਉਧਾਰ ਚੱਲਦਾ।
ਉਧਾਰ ਨਹੀਂ, ਚੱਲ ਗੂਗਲ ਪੇ ਕਰ ਦਾਂਗੇ ਇਹਨੂੰ।
ਆਪਣੇ ਚੀਜ਼ ਦਾ ਇਹੋ ਤੇ ਫਾਇਦਾ ਹੁੰਦਾ ਕਿ ਬੰਦਾ ਉਧਾਰ ਤੋਂ ਹੀ ਕਰ ਲੈਂਦਾ।
ਸਾਰੇ ਜਾਣੇ ਜਿੰਨੇ ਵੀ ਲਾਗੇ ਛਾਗੇ ਹੈਗੇ ਆ, ਸਰਵਿਸ ਸਟੇਸ਼ਨ ਖੋਲਿਆ ਵਾ ਨੱਤ ਸਰਵਿਸ ਸਟੇਸ਼ਨ ਲਿਖਿਆ ਉੱਤੇ, washing point ਥਾਣੇ ਦੇ ਬਿਲਕੁਲ ਸਾਹਮਣੇ ਆ।
Washing point, ਨੱਤ ਵਾਸ਼ਿੰਗ ਪੁਆਇੰਟ।
ਜਿੰਨੇ ਵੀ ਆਉਣਾ ਹੋਵੇ ਉਹ ਆ ਸਕਦਾ ਵਾ। ਜਿਹੜਾ
ਰੇਟ ਵੀ ਜੈਨੂਅਲ।
ਰੇਟ ਵੀ ਐ ਜਾਇਜ਼, ਤੇ ਜੇ ਅਸੀਂ ਆਪਣੀ ਆਈ ਤੇ ਆ ਜਾਈਏ ਤੇ ਅਸੀਂ ਫ੍ਰੀ ਵੀ ਕਰ ਦਿੰਦੇ ਹੁੰਦੇ, ਜੇ ਵੀ ਆਪਣਾ ਆ ਜੇ ਬੰਦਾ YouTube ਵਾਲਾ।
ਗੱਡੀ ਤੁਹਾਨੂੰ ਦਿਖਾਲਦੇ ਆ ਕਿ ਉਹਨਾਂ ਨੇ ਕਿਵੇਂ ਗੱਡੀ ਦੀ ਸਫਾਈ ਵੇਖ ਲਓ, ਹਨਾ।
ਐ ਮੱਖੀ ਤਿਲਕਣ ਦੀ ਵੇ।
ਗੱਡੀ ਬਹੁਤ ਵਧੀਆ ਧੋਤੀ ਆ ਤੇ ਕੱਪੜਾ ਫੇਰ ਆ ਕੇ ਘਰ ਮਾਰਨ ਤੇ ਆ।
ਉਹ ਫਿਰ ਮਾੜਾ ਮੋਟਾ ਤਸੱਲੀ ਨਹੀਂ ਨਾ ਹੁੰਦੀ ਮਨ ਨੂੰ।
ਨਹੀਂ, ਬਹੁਤ ਵਧੀਆ ਧੋਤੀ ਐ, ਨੀਟ ਐਂਡ ਕਲੀਨ। ਬਾਹਰੋਂ ਧੋਈ ਵਿੱਚੋਂ ਸਾਫ਼ ਕਰਾਈਏ?
ਵਿੱਚੋਂ ਨਹੀਂ ਕਰਾਈ, ਵਿੱਚੋਂ ਆਪ ਕਰ ਲੈਣੀ ਹੋਵੇ ਵੈਕਿਊਮ, ਦੱਸੋ।
ਹਾਂਜੀ, ਆ ਵੇਖੋ, ਇਹਦੇ ਨਾਲ ਹੁਣ ਕਰਦੇ ਆ ਵਿੱਚੋਂ ਸਾਫ਼ ਗੱਡੀ। ਬਾਹਰੋਂ ਬਾਹਰੋਂ ਧਵਾ ਲਿਆ ਇਹ ਆ।
ਸਾਫ ਹੀ ਆ ਉਹ, ਮੈਟ ਧਵਾਉਣ ਵਾਲੀ ਮਾੜੀ ਜਿਹੀ ਬਸ। ਉਹ ਕਹਿੰਦਾ ਧੋ ਦਿੰਦਾ ਵਾਂ। ਮੈਂ ਤੂੰ ਰਹਿਣ ਦੇ।
ਨਹੀਂ, ਵਿੱਚੋਂ ਸਾਫ਼ ਹੀ ਆ, ਹਲੇ ਉਦਣ ਧਵਾਈ
ਮੀਂਹ ਪੈ ਗਿਆ ਸੀ, ਧੋਣ ਗਏ।
ਉਹ ਬਾਰਿਸ਼ ਜੀ ਹੋ ਗਈ, ਉਹਦਾ ਕਰਕੇ ਥੋੜਾ ਜਿਹਾ ਹੋਇਆ ਉਹਨੇ। ਉਦਾਂ ਤਾਂ ਗੱਡੀ ਸਾਫ਼ ਹੀ ਰਹਿੰਦੀ ਆ ਤੇ ਬਾਕੀ ਜਦੋਂ ਕੱਢਣੀ ਹੋਵੇ ਉਸੇ ਟਾਈਮ ਧੋਣੀ ਹੁੰਦੀ ਆ, ਸਾਫ਼ ਕਰਨੀ ਹੁੰਦੀ ਆ।
ਬਾਕੀ ਇਹ ਆ ਵੀ ਪਿੰਡ ਹੈਗਾ ਜੇ ਤਿੱਬੜ, ਇੱਕ ਵਾਰੀ ਜ਼ਰੂਰ ਗੱਡੀ ਧਵਾ ਕੇ ਵੇਖਿਓ ਵੀ ਕਿਦਾਂ ਧੋਂਦੇ। ਅਸੀਂ ਵੀਡੀਓ ਬਣਾਉਂਦੇ ਆ ਤੇ ਉੱਥੇ ਹੀ ਕੰਮ ਕਰੀਦਾ ਜੇ ਰਸ਼ ਜ਼ਿਆਦਾ ਪੈ ਜੇ ਤੇ।
ਹਾਂਜੀ, ਐਨ ਵੀ ਆ ਗਈ ਆ, ਲੀਨ ਹੁਣ ਆਉਣ ਲੱਗੀ ਆ। ਵੇਖਿਓ ਹੁਣ ਲੀਨ ਦਾ ਰਿਐਕਸ਼ਨ, ਪੂਲ ਵੱਲ ਵੇਖ ਕੇ ਕਿੱਦਾਂ ਕਰਦੀ ਆ।
ਤੇਰੀ ਭੈਣ ਕਿੱਥੇ ਕੀਤਾ ਸੀ? ਆਉਣ ਲੱਗਿਆ? ਤੇਰੇ ਤੇ ਚੀਜ਼ ਲਿਆਂਦੀ ਇੱਕ।
ਲੀਨਾ ਆ ਗਈ।
ਅੱਖਾਂ ਬੰਦ ਕਰ ਲੈ, ਫੇਰ ਤੈਨੂੰ ਦੱਸਣਾ। ਅੱਖਾਂ ਲੀਨ ਨੇ ਅੱਖਾਂ ਬੰਦ ਕਰ ਲੀਆਂ।
ਲੀਨਾ ਆ ਗਈ।
ਲੀਨ ਨੂੰ ਹਜੇ ਨਹੀਂ ਦੱਸਣੀ ਚੀਜ਼। ਲੀਨ ਨੇ ਕਹਿਣਾ ਵਾਓ। ਕਿੱਦਾਂ ਕਹਿਣਾ?
ਲੀਨ ਨੇ ਹੁਣੇ ਆਈਜ਼ ਕਲੋਜ਼ ਕਰ ਲਈਆਂ।
ਲੀਨ ਨੇ ਅੱਖਾਂ ਬੰਦ ਕਰ ਲੀਆਂ, ਹੁਣ ਲੀਨ ਨੂੰ ਦੱਸਣਾ ਅਸੀਂ ਘਰ ਜਾ ਕੇ ਕੀ ਲਿਆਂਦਾ ਵਾ। ਅੱਖਾਂ ਬੰਦ ਕਰ, ਅੱਖਾਂ ਨਹੀਂ ਖੋਲਣੀਆਂ।
ਕੀ ਚੀਜ਼ ਹੋਊਗੀ ਭਲਾ?
ਅੱਖਾਂ ਬੰਦ, ਅੱਖਾਂ ਬੰਦ।
ਦੱਸ ਸਹੀ।
ਚੱਲ ਚੱਲ ਅੰਦਰ ਚੱਲੀਏ ਅੰਦਰ।
ਚੱਲ ਆਈਜ਼ ਕਲੋਜ਼ ਕਰ, ਆਈਜ਼ ਕਲੋਜ਼ ਕਰ।
ਚੱਲ ਆਪਣੇ ਹੱਥਾਂ ਕਰ।
ਇਹ ਕਾਕੇ ਨੇ।
ਪੂਲ
ਆ ਗਈ ਆ।
ਆਇਓ ਆਏ ਵਿੱਚ ਵੜ ਕੇ ਨਹਾਉਣ ਵਾਲਾ। ਪਾਣੀ ਪਾਈਏ ਚ, ਨਹਾਈਏ।
ਵੇਲਾ ਲਿਆਤਾ ਨਾ।
ਇਹਨੇ ਬੜੀ ਜਿੱਦ ਕੀਤੀ, ਮੈਨੂੰ ਲਿਆ ਕੇ ਦਓ, ਮੈਨੂੰ ਲਿਆ ਕੇ ਦਓ।
ਵੇਲਾ ਅੱਜ ਲਿਆ ਕੇ ਦਿੱਤਾ ਈ ਉਹ।
ਚੱਲ ਵਰਦੀ ਲਾ ਕੇ ਫਿਰ ਨਹਾਈਏ, ਨਹਾਈਏ। ਓਏ ਅਜੇ ਪਾਣੀ ਹੈ ਨਹੀਂ ਵਿੱਚ।
ਸੋਹਣਾ ਆ।
ਸੋਹਣਾ ਵਾ।
ਪਹਿਲਾਂ ਦੱਸ ਸੋਹਣਾ ਆ?
ਆਈ ਆਈ ਚੱਲ ਗੁੱਡ। ਏਦਾਂ ਕਰ, ਏਦਾਂ ਕਰ ਦੇ।
ਪਹਿਲਾਂ ਦੱਸੋ ਸੋਹਣਾ ਲੱਗਾ ਕਿ ਨਹੀਂ ਲੱਗਾ?
Thank you.
ਦੱਸੋ।
ਥੱਕੀ ਆ ਵਿਚਾਰੀ।
ਪਹਿਲਾਂ ਦੱਸੋ ਮੈਨੂੰ।
ਲਾ ਇਹਦੇ ਕੱਪੜੇ।
ਪਹਿਲਾਂ ਦੱਸੋ ਸੋਹਣਾ ਲੱਗਾ ਕਿ ਨਹੀਂ?
ਸੋਹਣਾ ਲੱਗਾ? ਪਹਿਲਾਂ ਦੱਸ ਦੇ।
ਦੱਸੋ। ਠੀਕ ਆ।
ਮਾੜਾ ਜਿਹਾ ਦੱਸ ਦੇ। ਪਹਿਲਾਂ ਦੱਸ ਸੋਹਣਾ, ਫਿਰ ਨਹੀਂ ਤੇ ਮੈਂ ਵਾਪਸ ਕਰ ਆਉਣਾ ਹੀ।
ਅਸੀਂ ਦੇ ਆਉਣਾ ਫਿਰ, ਰਹਿਣ ਦੇ।
ਕਿਆ ਸੋਹਣਾ ਆਈ?
ਪੱਕਾ?
ਪੱਕਾ।
ਵਧੀਆ। ਵਿੱਚ ਪਾਣੀ ਪਾਵਾਂਗੇ, ਵੇਖੀ ਹੁਣ ਲੀਨਾ।
ਚੱਲ ਪਾਣੀ ਪਾਉਂਦੇ ਆ, ਤੂੰ ਵਰਦੀ ਲਾਹ ਕੇ ਆ, ਫਿਰ ਤੈਨੂੰ ਪਾਣੀ ਪਾ ਕੇ ਦੇਣਾ। ਲੈ ਜਾ ਅੰਦਰ, ਜਾ ਲੈ ਜਾ ਇਹਨੂੰ, ਉਹ ਲਾ।
ਚਲੋ ਚਲੋ ਪਾਣੀ ਦੇਵਾਂ। ਚਲਾ ਜਾਓ ਬਾਅਦ ਵਿੱਚ ਨਾ, ਯੂਨੀਫਾਰਮ ਲਾ ਕੇ ਨਾ ਫਿਰ ਬਾਅਦ ਵਿੱਚ ਪਾਣੀ ਪਾ ਕੇ ਦਿੰਦੇ, ਫਿਰ ਇਹਦੇ ਵਿੱਚ ਨਹਾਇਓ, ਠੀਕ ਹੈ? ਠੀਕ ਹੈ ਲੀਨਾ? ਸੋਹਣਾ ਹੈ ਪਹਿਲਾਂ ਮੈਨੂੰ ਦੱਸੋ। ਹੈ ਲੀਨਾ, ਦੱਸੋ ਪਹਿਲਾਂ। Thank you ਤਾਂ ਕੀਤਾ ਨਹੀਂ। Thank you ਕਰੋ। ਜਾਂ ਫਿਰ ਅਸੀਂ ਵਾਪਸ ਕਰ ਆਉਣਾ, ਸਾਨੂੰ ਕੀ ਹੈ। ਫਿਰ thank you ਕਰੋ। Thank you, welcome. ਚਲੋ ਯੂਨੀਫਾਰਮ ਲਾਓ ਪਹਿਲਾਂ, ਇੱਧਰ ਆਓ। ਚਲਾ ਜਾਓ। ਤੇ ਹੁਣ ਇਹਨੂੰ ਬਾਅਦ ਵਿੱਚ ਪਾਣੀ ਭਰ ਕੇ ਦਿੰਦੇ ਆ ਕਿਉਂਕਿ ਹਲੇ ਸਕੂਲ ਤੋਂ ਆਈ ਆ। ਹਲੇ ਪਹਿਲਾਂ ਲੀਨ ਕੀ ਖਾਣਾ? ਖਾਣਾ ਖਾਣਾ ਆ? ਖਾਣਾ ਖਾਣਾ? ਕੀ ਖਾਣਾ ਫਿਰ?
ਪਾਣੀ ਭਰ ਲਓ।
ਪਾਣੀ ਬਾਅਦ ਵਿੱਚ ਭਰਦੇ, ਪਹਿਲਾਂ ਖਾ ਲਓ ਕੁਛ। ਦੁੱਧੂ ਪੀਣਾ? ਦੁੱਧੂ ਪੀ ਲਓ ਫਿਰ। ਖਾਣਾ ਨਹੀਂ ਖਾਣਾ? ਦੱਸੋ। ਉਹ ਲੀਨਾ, ਸੋਹਣਾ ਆ ਨਾ? ਪੱਕਾ? ਚੱਲ ਠੀਕ। ਕਿੰਨੇ ਕਿੰਨੇ ਨਹਾਉਣਾ ਇਹਦੇ ਵਿੱਚ? ਕਿੰਨੇ ਕਿੰਨੇ ਨਹਾਉਣਾ ਇਹਦੇ ਵਿੱਚ?